ਇਸ ਵੇਲੇ ਵੇਲਣਾ ਚੱਲ ਰਿਹਾ ਪਿੰਡ ਪੱਦੀ ਜਗੀਰ ਔਰ ਮਾਰਨਿੰਗ ਵਾਕ ਗਰੁੱਪ ਦੇ ਜਿਹੜੇ ਮੈਂਬਰ ਫਗਵਾੜੇ ਤੋਂ ਨੇ, ਉਹ ਸਪੈਸ਼ਲ ਚੱਲ ਕੇ ਆਏ ਨੇ ਇੱਥੋਂ ਰਸ ਪੀਣ ਦੇ ਲਈ। ਔਰ ਕਵਲਜੀਤ ਲੈ ਕੇ ਆਇਆ ਪਿੰਡ ਕਾਲਿਆਂ ਤੋਂ ਲੱਸੀ ਰਸ ਦੇ ਵਿੱਚ ਪਾ ਕੇ ਪੀਣ ਲਈ। ਔਰ ਇਹਨਾਂ ਨੇ ਇਹ ਵੇਲਣਾ ਵੀ ਬਹੁਤ ਅੱਛਾ ਬਣਾਇਆ ਹੋਇਆ, ਜਿਹੜਾ ਕਿ ਚੱਲਦਾ ਫਿਰਦਾ ਹੈ। ਇਹਨੂੰ ਟਰੈਕਟਰ ਦੇ ਮਗਰ ਪਾ ਕੇ ਤੁਸੀਂ ਕਿਸੇ ਪਿੰਡ 'ਚ ਹੋਰ ਵੀ ਲਿਜਾ ਸਕਦੇ। ਔਰ ਉਸ ਤੋਂ ਇਲਾਵਾ ਜੇ ਕਿਸੇ ਚਾਹੁੰਦਾ ਕਿ ਮੇਰੇ ਖੇਤਾਂ ਦੇ ਵਿੱਚ ਹੀ ਜਾ ਕੇ ਰਸ ਕੱਢ ਕੇ ਆਓ, ਤਾਂ ਉਹ ਵੀ ਲੈ ਜਾਂਦੇ ਨੇ। ਔਰ ਆਪ ਵੀ ਇਹਨਾਂ ਨੇ ਇੱਥੇ ਵੀ ਚੁੰਬਾ ਪੱਟਿਆ ਹੋਇਆ ਗੁੜ ਤਿਆਰ ਕਰਨ ਦੇ ਲਈ, ਤੇ ਬਹੁਤ ਵਧੀਆ ਔਰ ਆਰਗੈਨਿਕ ਹੈ ਇਹਨਾਂ ਦਾ ਸਾਰਾ ਗੰਨਾ ਕਮਾਦ। ਇੱਧਰ ਪੀੜ ਹੈ, ਨਿਕਲ ਕੇ ਬਾਹਰ ਆ ਰਹੀ ਹੈ। ਇਹ ਜਿਹੜੀ ਪਿੱਛੇ ਕੋਠੀ ਦਿਖਾਈ ਦੇ ਰਹੀ ਹੈ, ਇਹ ਰਿਸ਼ਪਾਲ ਸਿੰਘ ਪਿੰਡ ਪੱਤੀ ਜਗੀਰ ਵਾਲੇ, ਉਹਨਾਂ ਦੀ ਹੈ। ਖੇਤਾਂ ਦੇ ਵਿੱਚ ਫਾਰਮ ਹੈ ਔਰ ਸਾਰਾ ਪਰਿਵਾਰ ਇਸ ਵੇਲੇ ਬਾਹਰਲੇ ਮੁਲਕ 'ਚ ਸੈਟਲਡ ਹੈ। ਬਹੁਤ ਹੀ ਸ਼ੌਂਕ ਦੇ ਨਾਲ ਇਹਨਾਂ ਨੇ ਕੋਠੀ ਤਿਆਰ ਕੀਤੀ ਸੀ, ਪਾਮ ਦੇ ਦਰਖਤ ਲਗਾਏ ਹੋਏ ਨੇ। ਔਰ ਇਸ ਵੇਲੇ ਸਿਰਫ ਇਹ ਕੋਠੀ ਇਹਨਾਂ ਦੇ ਕੇਅਰ ਟੇਕਰ ਕੋਲ ਹੈ, ਜਿਹੜਾ ਕਿ ਇਹਦਾ ਦੇਖ ਰੇਖ ਰੱਖਦਾ ਹੈ। ਤੇ ਇੱਥੇ ਸਾਨੂੰ ਲੈ ਕੇ ਆਏ ਨੇ retired block education officer Kuldeep Singh Banga ji, ਕਿਉਂਕਿ ਇਹਨਾਂ ਦਾ ਬਹੁਤ ਮਿੱਤਰਚਾਰਾ ਇਹਨਾਂ ਦੇ ਨਾਲ। ਤੇ ਇਹ ਕਹਿੰਦੇ ਵੀ ਚਲੋ ਆਪਾਂ ਰਸ ਪੀਣਾ ਉੱਥੇ। ਹਾਂ, ਇਹ ਨੇ ਕਵਲਜੀਤ ਸਿੰਘ ਪਿੰਡ ਕਾਲਿਆਂ ਤੋਂ। ਇਹ ਬਹੁਤ ਸ਼ੌਕੀਨ ਨੇ, ਯਾਰਾਂ ਦੇ ਯਾਰ ਨੇ। ਹਾਂਜੀ, ਤੁਸੀਂ ਦੱਸੋ ਇਹ ਕਿੰਨਾ ਦੀ ਕੋਠੀ ਹੈ ਜੀ ਜਿੱਥੇ ਖੜੇ ਤੁਸੀਂ?
ਇਹ ਆਪਣੇ ਖਾਸ ਰਿਸ਼ਤੇਦਾਰ ਆ, ਸੱਜਣ ਮਿੱਤਰ।
ਕੀ ਨਾਂ ਉਹਨਾਂ ਦਾ?
ਅਹ ਆਪਣੇ ਰਿਸ਼ਪਾਲ ਸਿੰਘ।
ਰਿਸ਼ਪਾਲ ਸਿੰਘ। ਰਿਸ਼ਪਾਲ, ਉਹ ਕਿਹੜੇ ਮੁਲਕ 'ਚ ਨੇ ਇਸ ਵੇਲੇ?
ਉਹ ਆਪਣੇ ਅਮਰੀਕਾ 'ਚ ਆ।
ਹਾਂ, ਸਾਰਾ ਸਾਰਾ ਪਰਿਵਾਰ ਹੀ ਉੱਥੇ ਸੈਟਲਡ ਹੈ, ਵਧੀਆ।
ਸਾਰਾ ਪਰਿਵਾਰ ਉੱਥੇ। ਹਾਂਜੀ ਹਾਂਜੀ
ਔਰ ਪਿੱਛੇ ਤੁਹਾਡੇ ਕੋਲ ਜ਼ਿੰਮੇਵਾਰੀ ਹੈ ਔਰ ਤੁਹਾਡੇ ਸੱਜਣ ਮਿੱਤਰ ਇੱਥੇ ਰਹਿੰਦੇ ਨੇ ਜਿਹੜੇ ਇਹਦਾ ਦੇਖ ਰੇਖ ਕਰਦੇ ਨੇ।
ਹਾਂਜੀ।
ਤੇ ਆਹ ਦੇਖੋ, ਰਸ ਲੈ ਕੇ ਸਾਡੇ ਕਟਾਰੀਆ ਸਾਹਿਬ ਇੱਥੇ ਪਹੁੰਚੇ। ਕਟਾਰੀਆ ਸਾਹਿਬ, ਤੁਸੀਂ ਪੀ ਲਈ ਪਹਿਲਾਂ ਰਸ? ਤੁਹਾਨੂੰ ਕਿੱਦਾਂ ਦਾ ਟੇਸਟ ਲੱਗ ਰਿਹਾ ਉਹਦਾ?
ਬਹੁਤ ਵਧੀਆ ਜੀ, ਬਹੁਤ ਵਧੀਆ। ਦੇਸੀ ਦੇਸੀ ਚੀਜ਼ਾਂ ਨੇ ਮਹਾਰਾਜ, ਕਿਤੇ ਮਿਲਦੀਆਂ ਕਿਤੇ?
ਸ਼ਹਿਰ ਦੇ ਵਿੱਚੋਂ ਇੱਥੇ ਪਿੰਡ ਚ ਆਣ ਕੇ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਇਹ ਦੇਸੀ ਵਿਰਸਾ। ਸ਼ਹਿਰ ਕਿੱਥੇ? ਨਾ ਨਾ ਨਾ, ਸ਼ਹਿਰ ਦਾ ਗੰਦ ਬਲਾ ਤੇ ਜਦ ਇਹਦਾ ਇੱਕ ਤਾਂ ਇਹ ਇਹ ਜਿਹੜਾ ਨਸ਼ਾ ਹੈ ਤਾਂ ਦੇਸੀ ਨਸ਼ਾ ਹੈ। ਹਲੋ
ਲਓ ਫਿਰ ਮੈਨੂੰ ਵੀ ਦਿਓ, ਮੈਂ ਵੀ ਪੀ ਕੇ ਦੇਖਦਾ।
ਲਿਆ, ਇੱਕ ਮਿੰਟ ਦਿਓ।
ਕਮਾਲ।
ਸਾਡੇ ਡਾਕਟਰ ਸਾਹਿਬ ਵੀ ਟੇਸਟ ਕਰਦੇ ਪਏ ਨੇ ਦੇਸੀ ਰਸ।
ਦੇਖੋ, ਇਹਦੇ ਵਿੱਚ ਇਸ ਵੇਲੇ ਨਾ ਠੰਡ ਇੰਨੀ ਹੈ ਕਿ ਬਿਨਾਂ ਬਰਫ਼ ਪਾਉਣ ਤੋਂ ਹੀ ਅੱਧਾ ਅੱਧਾ ਬਰਫ਼ ਪਾਈ ਹੁੰਦੀ ਹੈ। ਆਜੋ ਤੁਸੀਂ ਬੀਓ ਸਾਹਿਬ, ਆਜੋ ਲਾਗੇ।
ਬਿਲਕੁਲ
ਮਿੱਤਰਚਾਰਾ ਇਹਨਾਂ ਦੇ ਨਾਲ ਦੋਸਤੀ ਹੈ, ਜਿਨ੍ਹਾਂ ਦੇ ਖੂਹ ਤੇ ਅਸੀਂ ਪਹੁੰਚੇ ਹਾਂ।
ਬਹੁਤ ਬਿਲਕੁਲ ਬਿਲਕੁਲ ਬਹੁਤ ਠੰਡਾ ਮੌਸਮ ਹੈ, ਠੰਡਾ ਚਿਲਡ, ਬਿਨਾਂ ਬਰਫ਼ ਤੋਂ ਚਿਲਡ ਮਿਲ ਰਹੀ ਆ।
ਹਾਂ, ਆਹ ਦੇ ਦਿਓ ਮੈਨੂੰ, ਮੈਨੂੰ ਫੜਾ ਦਿਓ, ਆਹ ਫੜਾ ਦਿਓ ਨਾ, ਮੈਂ ਆਪ ਪਾਉਣਾ।
ਮੈਂ ਆਪਾਂ ਕਿਆ ਬਾਤ, ਇਹ ਹੈਗੇ ਪੰਜਾਬੀ ਵਿਰਸੇ ਦਾ ਕੰਮ, ਪੰਜਾਬੀ ਫੁੱਲ ਪੰਜਾਬੀ ਵਿਰਸਾ।
ਪੰਜਾਬੀ ਵਿਰਸਾ।
ਕਿਆ ਬਾਤਾਂ ਜੀ।
ਔਰ ਇਸ ਵੇਲੇ ਨਾ ਗੰਨਾ ਵੀ ਪੂਰਾ ਪੱਕਿਆ ਹੋਇਆ, ਜਿਹਦੇ ਵਿੱਚ ਪੂਰਾ ਮਿੱਠਾ ਹੈ ਇਸ ਵੇਲੇ।
ਗੰਨਾ ਪੂਰਾ ਪੱਕਾ।
ਕੱਚਾ ਗੰਨਾ ਨਹੀਂ ਰੱਖਦੇ ਅੱਜ, ਪਿੱਛੋਂ
ਤੇ
ਕੱਚੇ ਗੰਨਾ ਗੁੜੇ ਨਹੀਂ ਪੈਣਾ।
ਕੱਚਾ ਵਧੀਆ ਜਾਂਦੇ। ਉਹ ਚਿੱਟੇ ਬੈਂਗਣ ਲੱਗੇ ਆ।
ਚਿੱਟੇ ਰੰਗ ਦੇ ਬੈਂਗਣ ਵੀ ਲੱਗੇ ਨੇ।
ਤੋੜੋ, ਤੋੜ ਲਓ, ਤੋੜ ਲਓ,
ਆ ਜਾਓ,
ਤੋੜ ਲੈਂਦੇ,
ਤੋੜ ਲਓ,
ਤੁਸੀਂ ਰਸ ਪੀਤੀ ਨਹੀਂ?
ਇਹ ਵਧੀਆ ਬਣ ਰਿਹਾ। ਇਹਦੇ ਕੋਈ ਮੈਡੀਸਿਨ ਥੋੜੀ ਪਈ ਵਾ।
ਤੋੜ ਲਓ, ਤੋੜ ਲਓ, ਤੋੜ ਲਓ, ਮੈਂ ਕਿੰਨੇ ਮਰਜ਼ੀ। ਇਹ ਗੱਲ ਹੀ ਨਹੀਂ, ਆਪਾਂ ਜੱਟਾਂ ਦੇ ਖੂਹ ਤੇ ਆਏ ਆ, ਇਹਦੇ ਬੇਪਰਵਾਹੀਆਂ ਹੁੰਦੀਆਂ। ਹਾਂ, ਬੇਪਰਵਾਹੀਆਂ ਆਈਆਂ ਇਹ ਰਾਹ ਰਾਹ ਦਾ ਤੇ ਪਾ ਦੇ ਇੱਥੇ ਨਹੀਂ
ਆ ਜਾ ਇੱਥੇ ਪਾ ਦਿਆਂ।
ਇਹ ਮੈਨੂੰ ਫੜਾ ਦਿਓ।
ਉਹ ਚੜੇ ਪਾਈ ਇਹਨੂੰ ਮਰ ਮਿਲ ਜਾਂਦੇ, ਮਿਲ ਜਾਂਦੇ ਕੋਈ।
ਲੱਗੇ ਆ
ਦੇਖੋ, ਸਾਰੇ ਹੀ ਅਸੀਂ ਲੱਗੇ ਨੇ ਉਦੋਂ ਜਿਉਂ ਦੇ ਤਿਉਂ। ਬਹੁਤ ਸ਼ੌਂਕ ਨਾਲ ਕੋਠੀ ਤਿਆਰ ਕੀਤੀ ਸੀ ਇਹਨਾਂ ਨੇ। ਗੱਡੀ ਵੀ ਖੜੀ ਹੈ, ਸਾਰੇ ਹੀ ਸਾਧਨ ਬਣਾਏ ਹੋਏ ਸੀ ਇਹਨਾਂ ਨੇ ਤੇ ਰਿਸ਼ਪਾਲ ਸਿੰਘ ਉਹਨਾਂ ਨੇ। ਤੇ ਵਿਦੇਸ਼ 'ਚ ਗਏ ਨੇ, ਹੁਣ ਆਉਂਦੇ ਕਦੀ ਕਦਾਈ ਪਰਿਵਾਰ ਨੂੰ ਨਾਲ ਲੈ ਕੇ ਉਹਨਾਂ ਨੂੰ ਆਪਣਾ ਦਿਖਾਉਣ ਦੇ ਲਈ। ਜ਼ਮੀਨ ਅੱਗੋਂ ਇਹਨਾਂ ਨੇ ਠੇਕੇ ਤੇ ਦਿੱਤੀ ਹੋਈ ਹੈ ਕਿਸੇ ਆਪਣੇ ਸੱਜਣ ਨੂੰ। ਔਰ ਇਹ ਵੀ ਚੰਗੀ ਗੱਲ ਹੈ ਕਿ ਜਿਹੜਾ ਜਿਨ੍ਹਾਂ ਨੂੰ ਇਹਨਾਂ ਨੇ ਕੇਅਰ ਟੇਕਰ ਲਈ ਤੌਰ ਤੇ ਦਿੱਤੀ ਹੈ, ਉਹ ਵੀ ਖਾਸ ਖਿਆਲ ਰੱਖਦੇ ਨੇ। ਰਸਤਾ ਬਹੁਤ ਸਾਫ਼ ਹੈ ਔਰ ਬੂਟਿਆਂ ਦਾ ਖਿਆਲ ਰੱਖਣਾ ਔਰ ਸਾਂਭ ਸੰਭਾਲ ਕਰਨੀ ਬਹੁਤ ਮੁਸ਼ਕਲ ਕੰਮ ਹੈ, ਪਰ ਇਹ ਵੀ ਬੜੇ ਸ਼ੌਂਕ ਨਾਲ ਕਰਦੇ ਨੇ। ਆਹ ਦੇਖੋ, ਇੱਕ ਨਾ ਇੱਥੇ ਨਿੰਬੂਆਂ ਦਾ ਬੂਟਾ ਲੱਗਾ ਹੋਇਆ ਹੈ, ਜਿਹਦੇ ਉੱਤੇ ਬਹੁਤ ਬਰੀਕ ਬਰੀਕ ਨਿੰਬੂ ਲੱਗੇ ਨੇ, ਬਿਲਕੁਲ ਛੋਟੇ ਛੋਟੇ ਨਿੰਬੂ ਨੇ। ਇਹ ਦੇਖਣ ਨੂੰ ਇਦਾਂ ਲੱਗਦਾ ਵੀ ਜਿੱਦਾਂ ਸ਼ੋਅ ਵਾਲਾ ਨਿੰਬੂ ਹੁੰਦਾ ਨਾ, ਉਹ ਹੈ ਇਹ। ਤੇ ਨਾਲ ਹੀ ਇੱਕ ਕਿਸਮ ਦਾ ਕਿਚਨ ਗਾਰਡਨ ਹੈ। ਜੇ ਦੇਖਿਆ ਜਾਵੇ ਤਾਂ ਆਹ ਇੱਕ ਕਿਆਰੀ ਲਾਈ ਹੈ ਜਿਹਦੇ 'ਚ ਧਨੀਆ ਹੈ, ਔਰ ਨਾਲ ਦਿਖਾਲਦੇ ਹਾਂ ਤੁਹਾਨੂੰ ਕੋਈ ਚੁੰਬਾ ਵੀ ਹੈ ਜਿੱਥੇ ਕਿ ਗੁੜ ਤਿਆਰ ਕਰਦੇ ਨੇ। ਥੋੜੀ ਦੇਰ ਦੇ ਵਿੱਚ ਇਹਨਾਂ ਨੇ ਗੁੜ ਕੱਢਣਾ ਚਾਲੂ ਕਰ ਦੇਣਾ। ਆਹ ਬੈਂਗਣਾਂ ਦੇ ਬੂਟੇ ਨੇ, ਇਹਨਾਂ ਨੂੰ ਵਾਈਟ ਬੈਂਗਣ, ਆਹ ਦੇਖੋ ਨਾ, ਵਾਈਟ ਬੈਂਗਣ ਲੱਗੇ ਹੋਏ ਨੇ। ਇਹ ਆੜ ਦੇ ਵਿੱਚ ਜਿਹੜੀ ਪਾਣੀ ਵਾਲੀ ਆ, ਉਹਦੇ 'ਚ ਬੂਟੇ ਲਾਏ ਨੇ ਜਿਹੜੇ ਵਾਈਟ ਬੈਂਗਣ ਨੇ।
ਇਸ ਕਿਆਰੀ ਦੇ ਵਿੱਚ ਆਹ ਜਿਹੜੀ ਇੱਕ ਲਾਈਨ ਹੈ, ਇਹ ਹੈਗੀ ਹੈ ਮੇਥਿਆਂ ਦੀ, ਔਰ ਨਾਲ ਹੀ ਇਹਦੇ ਵਿੱਚ ਵਿੱਚ ਲਗਾਏ ਗਏ ਨੇ ਚੁਕੰਦਰ ਦੇ ਬੂਟੇ। ਆਹ ਪਾਲਕ ਹੈ, ਇਸੇ ਤਰ੍ਹਾਂ ਹੀ ਆਹ ਲਸਣ ਹੈ, ਉਸ ਤੋਂ ਅੱਗੇ ਕੁਝ ਆਲੂ ਲਗਾਏ ਹੋਏ ਨੇ, ਗਾਜਰਾਂ ਲਾਈਆਂ ਨੇ, ਔਰ ਆਹ ਸਾਈਡਾਂ ਦੇ ਉੱਪਰ ਵੀ ਬੈਂਗਣਾਂ ਦੇ ਬੂਟੇ ਲਗਾਏ ਹੋਏ ਨੇ। ਔਰ ਹਰੇਕ ਜ਼ਿਮੀਂਦਾਰ ਨੂੰ, ਕਿਸਾਨ ਨੂੰ ਚਾਹੀਦਾ ਹੈ ਕਿ ਜਿਹਦੇ ਕੋਲ ਵੀ ਥਾਂ ਹੈਗਾ, ਉਹ ਇੱਕ ਆਪਣਾ ਕਿਚਨ ਗਾਰਡਨ ਤਿਆਰ ਕਰੇ, ਜਿਹਦੇ ਵਿੱਚ ਉਹ ਘਰੇਲੂ ਸਬਜ਼ੀਆਂ ਤਿਆਰ ਕੀਤੀਆਂ ਜਾਣ ਜਿਹੜੀਆਂ ਕਿ ਔਰਗੈਨਿਕ ਹੋਣ, ਤਾਂ ਜੋ ਕੋਈ ਬਿਮਾਰੀਆਂ ਤੋਂ ਬਚ ਸਕੇ। ਰਸ ਤੋਂ ਹੁਣ ਤਿਆਰ ਕਰਨ ਲੱਗੇ ਨੇ ਗੁੜ ਵਾਸਤੇ, ਅੱਗ ਬਾਲ ਦਿੱਤੀ ਹੈ ਚੁੰਬੇ ਦੇ ਵਿੱਚ। ਇੱਕ ਪਹਿਲਾ ਜਿੱਥੇ ਅੱਗ ਬਾਲੀ ਹੈ, ਕੜਾਹ ਜਿਹਦੇ 'ਚ ਰਸ ਪਾਈ ਹੈ, ਤੇ ਇਹਦਾ ਜਿਹੜਾ ਧੂੰ ਹੈ ਥੱਲਿਓਂ ਦੀ ਹੋ ਕੇ ਇੱਥੇ ਨਿਕਲਣਾ। ਇੱਥੇ ਛੋਟਾ ਕੜਾਹ ਜਿਹਦੇ 'ਚ ਰਸ ਗਰਮ ਹੋ ਜਾਣੀ ਹੈ, ਜਦ ਉਹਦੇ 'ਚੋਂ ਗੁੜ ਤਿਆਰ ਹੋ ਜਾਣਾ, ਖਾਲੀ ਹੋ ਜਾਣਾ, ਤੇ ਇਹਦੇ 'ਚੋਂ ਗਰਮ ਰਸ ਕੱਢ ਕੇ ਦੂਸਰੇ ਕੜਾਹ 'ਚ ਪਾ ਲੈਣੀ ਹੈ। ਤੇ ਇਸ ਸਾਈਡ ਤੇ ਧੂੰ ਬਾਹਰ ਨਿਕਲਣ ਵਾਸਤੇ ਆ, ਜਿਹੜੀ ਵਿੱਚ ਸਵਾਹ ਜ਼ਿਆਦਾ ਜਮ੍ਹਾਂ ਹੋ ਜਾਂਦੀ ਹੈ ਖੋਰੀ ਦੀ ਜਾਂ ਚੂਰ ਦੀ, ਉਹਨੂੰ ਬਾਹਰ ਕੱਢਣ ਦੇ ਲਈ ਇਹ ਵੱਖਰਾ ਨਾਲ ਬਣਾਇਆ ਹੋਇਆ। ਤੇ ਹੁਣ ਇਸ ਵੇਲੇ ਰਸ ਪੀਣ ਤੋਂ ਬਾਅਦ ਮੈਨੂੰ ਲੱਗਦਾ ਵੀ ਜਿੱਦਾਂ ਨਾ ਠੰਡ ਲੱਗਣ ਲੱਗ ਪਈ ਬੰਦਿਆਂ ਨੂੰ, ਹੌਲੀ ਹੌਲੀ ਗੱਡੀ ਵੱਲ ਨੂੰ ਆ ਗਏ ਨੇ ਕਿ ਚਲੋ ਚੱਲੀਏ ਵਾਪਸ। ਉਮੀਦ ਹੈ ਕਿ Mangal seventh Son YouTube channel ਆਪਣੇ ਸਰੋਤਿਆਂ ਨੂੰ ਜੋ ਇਹ ਦਿਖਾ ਰਿਹਾ ਹੈ, ਦੇਖ ਕੇ ਚੰਗਾ ਲੱਗੇਗਾ। ਆ ਕੁੱਕੜ ਕਲਗਾ ਦੇ ਬੂਟੇ ਲਾਏ ਹੋਏ ਨੇ ਫੁੱਲਾਂ ਦੇ, ਇਹ ਸੰਤਰੇ ਨੇ, ਔਰ ਇਸ ਸਾਈਡ ਤੇ ਆ ਗੁਲਾਬ ਦਾ ਬੂਟਾ ਹੈ, ਜਿਹੜਾ ਅਲੱਗ ਕਿਸਮ ਦਾ ਹੀ ਬਹੁਤ ਅੱਛਾ ਇੱਕ ਗੁਲਾਬ ਹੈ, ਫੁੱਲ ਲੱਗਾ ਹੋਇਆ। ਇਹ ਟਰੈਕਟਰ ਹੈ,
ਹਾਈਡ੍ਰੋਲਿਕ ਸਟੀਅਰਿੰਗ ਆ, ਹਾਈਡ੍ਰੋਲਿਕ ਸਟੀਅਰਿੰਗ ਨਹੀਂ, ਹਾਈਡ੍ਰੋਲਿਕ ਹੈ ਨਾ।
ਹਾਂ
ਅੱਛਾ ਜੀ, ਕੀ ਬਾਤ।
ਹਾਈਡ੍ਰੋਲਿਕ ਸਟੀਅਰਿੰਗ ਆ,
ਹਾਂ, ਫੋਰ ਵਾਲਵ ਹੈ ਤੇ
ਇਹ ਫਾਇਰ ਆ। ਬਹੁਤ ਵਧੀਆ।
ਲੈਣਾ ਤਾਂ ਦਸ ਦਸ ਕਿਲੋਮੀਟਰ ਦੂਰ ਚਲੇ ਜਾਣਾ, ਚੀਜ਼ ਵੈਰਾਈਟੀ ਵਧੀਆ ਲਿਆਉਣੀ ਹੈ ਨਾ।
ਚਲੋ ਠੀਕ ਹੈ, ਉਹ ਕਰਦੇ
ਗੱਲ ਤਾਂ ਇਹ ਆ, ਹੁਣ ਕਲਾ
ਹਾਂ ਭਾਜੀ, ਅੱਖਾਂ ਤਾਂ ਨੰਗੀਆਂ ਕਰੋ ਤੁਸੀਂ।
ਲੋ ਲੋ ਜੀ ਲੋ, ਹੋ ਗਈਆਂ।
ਅੱਖਾਂ ਤਾਂ ਲੱਗੀਆਂ ਕਰੋ ਵਿਚਾਰੀਆਂ ਨੂੰ।
ਹਾਂ, ਮੱਥੇ ਦੇ ਉੱਪਰ ਹੀ ਤੁਸੀਂ ਸਾਰਾ ਬੰਨਿਆ ਹੋਇਆ ਹੈ।
ਤੁਸੀਂ ਆਪ ਕੱਢੀ ਰਸ ਦਿਓ ਸਾਨੂੰ, ਥੋੜਾ ਬਾਜੀ ਬਾਜੀ ਆਪ ਵੀ ਕੱਢੀ ਰਸ ਦਿਓ ਤੈਨੂੰ।
ਠੀਕ।
ਮੈਂ ਤਾਂ ਕਿਹਾ ਤੁਹਾਨੂੰ ਪੀਓ, ਮੈਂ ਤੁਹਾਨੂੰ ਪੱਕੇ ਗਿਆ।
ਹਾਂ,
ਇਹ ਬਹੁਤ ਆ। ਇਹ ਤਾਂ ਰਾਤ ਨੂੰ ਪੀਣਾ ਨਾ ਦੋ ਤਾਂ ਫੋਨ ਖੜਾ। ਦੁੱਧ ਚ ਪਾ ਕੇ ਜਿਹੜਾ ਨਜ਼ਾਰਾ ਜਿਹਾ ਲੱਗ ਗਿਆ ਭਾ। ਦੇਸੀ ਦਵਾਈ ਆ ਪਾ, ਇਹ ਸਾਲੇ ਗੰਦੇ ਵਾਲੇ ਥੋੜੀ ਆ ਵੀ ਉਹ ਐਵੇਂ ਕੁੜੀਆਂ ਗੰਦ ਬਲਾ ਜਿਹਾ ਪਾਈ ਜਾਂਦੇ ਨੇ।
ਥੋੜੀ ਜਿਹੀ ਰਸ ਦੁੱਧ ਪਾ ਕੇ, ਥੋੜੀ ਜਿਹੀ ਰਸ ਦੁੱਧ ਪਾ ਕੇ ਨਜ਼ਾਰੇ ਲੈ ਲੈ,
ਰਸ ਦੁੱਧ ਵਾਲੀ ਰਸ, ਦੁੱਧ ਵਾਲੀ ਰਸ।
ਨਜ਼ਾਰੇ ਲੈ ਲੈ ਜ਼ਿੰਦਗੀ ਦੇ ਨਜ਼ਾਰੇ,
ਆ ਜਾ ਪੇਂਡੂ ਵਿਰਸਾ ਦਿਖਾਈਏ ਤੁਹਾਨੂੰ।
ਲੈ ਲਾ ਲੈ ਲਾ ਨਜ਼ਾਰੇ ਜ਼ਿੰਦਗੀ ਦੇ, ਪੀ ਲਾ ਰਸ।
ਲੈ ਲਓ ਜ਼ਿੰਦਗੀ ਦੇ ਨਜ਼ਾਰੇ, ਜ਼ਿੰਦਗੀ ਦੇ ਨਜ਼ਾਰੇ। ਇਹ ਨਹੀਂ ਮਿਲਣੇ ਮੁੜ ਕੇ।
ਆ ਬਈ ਚੱਲੂਗਾ ਨਾ ਨਾ
ਹਾਂ, ਬਹੁਤ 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 ਨਜ਼ਾਰੇ ਜ਼ਿੰਦਗੀ ਦੇ, ਬਹੁਤ ਨਜ਼ਾਰੇ।
ਉਹ ਜ਼ਿਆਦਾ ਨਾ ਲਈ,
ਉਹ ਮੁੜ ਕੇ ਫਿਰ ਮਿਲਣੀ ਨਹੀਂ, ਸਾਡਾ ਕੀ ਫੇਰ ਕੀ ਦੁੱਧ ਕੀ ਕਰ ਦੂਗਾ ਯਾਰ, ਫੇਰ ਸੂਬੇ ਤੇ ਰਹਿਣਾ ਕੰਮ,
ਉਹ ਥੋੜਾ ਪਾ ਲਾਂਗੇ। ਆ ਉਹ ਬਸ ਕਰ ਕਮਲਜੀਤ,
ਸੂਬੇ ਦੇ ਕੰਮ ਰਹਿਣਾ ਬਣਾ।
ਰਾਤਾਂ ਨੂੰ ਥੋੜਾ ਰਸ ਚਾਹੀਏ।
ਹਾਂਜੀ, ਸੈਂਡ ਹੋ ਗਈ।
ਥੋੜਾ
ਆਪਾਂ ਮਿਹਨਤ ਬਹੁਤ ਆਪਣੀ ਦਾ ਅਸੀਂ ਕੱਢ ਵੇਚਿਆ ਕਰਾਂਗੇ ਪਹਾੜਾਂ ਵਰਗਾ, ਤੂੰ ਵਰਗਾ ਮਸ਼ੀਨ ਪਰ ਲੈਣ ਦੇ। ਆ ਥੋੜਾ ਜਿਹਾ ਹੁਣ ਦੁੱਧ ਪਾ ਆ। ਭਾਜੀ ਕੀ ਕਰਦਾ? ਥੋੜਾ ਜਿਹਾ
ਬਸ ਬਸ, ਵਾਧੂ ਹੋ ਜਾਣਾ, ਕੰਮ ਜ਼ਿਆਦਾ ਹੋ ਜਾਣਾ।
ਆ ਜਾਣਾ ਨਹੀਂ ਥੋੜਾ ਦੁੱਧ ਪਾ ਕੇ ਫਾਇਦਾ ਕੀ?
ਠੰਡੀ ਜ਼ਿਆਦਾ ਨਹੀਂ, ਠੰਡੀ ਜ਼ਿਆਦਾ।
ਮੈਂ ਕਿਹਾ ਆ ਜਾਇਓ ਭਾਜੀ, ਭਾਜੀ ਹੁਣੀ ਕੱਲ ਆਏ ਆ, ਮੈਂ ਕਿਹਾ ਆ ਜਾਇਓ ਕੋਈ ਨਹੀਂ।
ਸਾਡੇ ਡਿਊਟੀ ਲੱਗੀ ਆ, ਮੈਂ ਤਾਂ
ਓਕੇ ਜੀ।
ਕੀ ਬਾਤ, ਕੀ ਬਾਤ ਹੈ, ਸਵਾਦ ਆ ਗਿਆ ਸਵਾਦ।
ਸਵਾਦ ਆ ਗਿਆ ਸਵਾਦ।
ਕੀ ਬਾਤ ਹੈ, ਕੀ ਬਾਤ ਹੈ।